ਜੇ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਵੱਖੋ-ਵੱਖ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਪੈਨਿਕ ਹੋ ਜਾਂਦਾ, ਕਿਉਂਕਿ ਕੱਲ ਜਿਹੜਾ ਅਟੈਕ ਹੋਇਆ ਉਸ ਤੋਂ ਬਾਅਦ ਯਕੀਨੀ ਤੌਰ ਤੇ ਲੋਕਾਂ ਦੇ ਵਿੱਚ ਪੈਨਿਕ ਵਰਗਾ ਮਾਹੌਲ ਹੈਗਾ। ਰਾਸ਼ਨ ਲਈ ਭੀੜ ਲੱਗ ਰਹੀ ਹੈ, ਪੈਟਰੋਲ ਪੰਪਾਂ ਤੇ ਲਾਈਨਾਂ ਲੱਗ ਰਹੀਆਂ ਨੇ, ਕਈ ਥਾਵਾਂ ਤੇ ਲੋਕ ਪਿੰਡ ਖਾਲੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਰਮੀ ਵੱਲੋਂ ਕਿਸੇ ਨੂੰ ਨਹੀਂ ਕਿਹਾ ਗਿਆ ਕਿ ਤੁਸੀਂ ਪਿੰਡ ਖਾਲੀ ਕਰ ਦਿਓ, ਪਰ ਇਹਤਿਆਤ ਵਜੋਂ ਲੋਕ ਆਪਣੇ ਤੌਰ ਤੇ ਹੀ ਪਿੰਡ ਖਾਲੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਪੈਟਰੋਲ ਪੰਪਾਂ ਤੇ ਵੀ ਲੋਕਾਂ ਦੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਉਹਨਾਂ ਨੂੰ ਲੱਗਦਾ ਕਿ ਇਹ ਨਾ ਹੋਵੇ ਕਿ ਪੈਟਰੋਲ ਪੰਪ ਬੰਦ ਹੋ ਜਾਣ, ਪੈਟਰੋਲ ਦੀ ਸਪਲਾਈ ਬੰਦ ਹੋ ਜਾਏ, ਫਿਰ ਅਸੀਂ ਕਰਾਂਗੇ ਕਿ ਸਾਨੂੰ ਪੈਟਰੋਲ ਨਹੀਂ ਮਿਲੇਗਾ। ਇਸੇ ਤਰ੍ਹਾਂ ਰਾਸ਼ਨ ਦੇ ਲਈ ਵੀ ਭੀੜ ਦਿਖਾਈ ਦਿੱਤੀ ਹੈ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਕਿ ਜੇ ਕੱਲ ਨੂੰ ਜੰਗ ਲੱਗ ਜਾਂਦੀ ਹੈ ਤਾਂ ਸਾਨੂੰ ਰਾਸ਼ਨ ਨਹੀਂ ਮਿਲਣਾ। ਪਰ ਸਾਡੀ ਅਪੀਲ ਲੋਕਾਂ ਨੂੰ ਇਹ ਹੈ, ਸਾਡੀ ਅਪੀਲ ਲੋਕਾਂ ਨੂੰ ਇਹ ਹੈ ਕਿ ਇਸ ਤਰੀਕੇ ਦਾ ਪੈਨਿਕ ਕਰਨ ਵਾਲੀ ਹਲੇ ਕੋਈ ਜ਼ਰੂਰਤ, ਕੋਈ ਲੋੜ ਮਹਿਸੂਸ ਨਹੀਂ ਹੋ ਰਹੀ। ਇਹਦੇ ਨਾਲ ਅਸੀਂ ਬਲੈਕ ਮਾਰਕੀਟਿੰਗ ਨੂੰ ਬੜਾਵਾ ਦੇ ਰਹੇ ਹਾਂ। ਅਸੀਂ ਉਹਨਾਂ ਲੋਕਾਂ ਨੂੰ ਜਿਹੜਾ ਇਦਾਂ ਦੇ ਧੰਦੇ ਕਰਦੇ ਨੇ, ਉਹ ਲੋਕ ਜਿਹੜੇ ਇਦਾਂ ਦਾ ਵਪਾਰ ਕਰਦੇ ਨੇ ਕਿ ਇਹ ਸਾਰੀਆਂ ਚੀਜ਼ਾਂ ਬਲੈਕ ਮਾਰਕੀਟਿੰਗ ਦੇ ਵਿੱਚ ਵੇਚੀਆਂ ਜਾਣਗੀਆਂ ਬਾਅਦ ਦੇ ਵਿੱਚ, ਉਹ ਚੀਜ਼ਾਂ ਨੂੰ ਇਹ ਫਿਰ ਕੈਸ਼ ਕਰਦੇ ਨੇ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਰਾਸ਼ਨ ਦੇ ਲਈ ਜਾਂ ਪੈਟਰੋਲ ਪੰਪਾਂ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਲਗਾਉਣੀਆਂ ਪੈਣ। ਜਦ ਤੱਕ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਆਰਮੀ, ਹੋਮ ਮਿਨਿਸਟਰੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸੰਕੇਤ ਨਹੀਂ ਆਂਦਾ, ਤਦ ਤੱਕ ਇੰਨਾ ਪੈਨਿਕ ਨਹੀਂ ਹੋਣਾ ਚਾਹੀਦਾ ਜਿੰਨਾ ਪੈਨਿਕ ਇਹ ਲੋਕ ਹੋ ਰਹੇ ਨੇ।